ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਬੱਚਿਓ, ਆਪਾਂ ਕੱਲ ਮੁਹਾਰਨੀ ਤੇ ਉਸ ਤੋਂ ਬਾਅਦ ਇੱਕ ਓੰਕਾਰ ਦਾ ਉਚਾਰਨ ਸਿੱਖਿਆ ਸੀ। ਦੱਸਿਆ ਸੀ ਨਾ ਇੱਕ ਓੰਕਾਰ, ਕਿ ਇੱਕ ਓੰਕਾਰ ਕਿਵੇਂ ਬੋਲਣਾ ਹੈ। ਕਈ ਸੰਗਤਾਂ ਪੜ ਜਾਂਦੀ ਹੈ ਏਕਮਕਾਰ, ਉਹ ਸਾਰਿਆਂ ਨੂੰ ਆ ਗਿਆ ਸੀ ਨਾ ਕਿ ਕਿਵੇਂ ਬੋਲਣਾ ਹੈ? ਹਾਂ, ਅੱਜ ਆਪਾਂ ਦੱਸਣਾ ਹੈ ਆ ਚਾਰ ਜਿਹੜੇ ਸ਼ਬਦ ਲਿਖੇ ਨੇ, ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ। ਠੀਕ ਆ। ਹੁਣ ਮੂਲ ਮੰਤਰ ਦੇ ਵਿੱਚ ਇਹ ਆਉਂਦਾ ਹੈ ਅਜੂਨੀ। ਕਈ ਸੰਗਤਾਂ ਤਾਂ ਐੜਾ ਕੱਟ ਦਿੰਦੀਆਂ, ਜੂਨੀ ਇਕੱਲੇ ਹੀ ਕਹਿ ਦਿੰਦੀਆਂ ਜੂਨੀ। ਹੁਣ ਐੜਾ ਨਾਲ ਬੋਲਣਾ ਹੈ, ਇਹਨੂੰ ਕਹਿਣਾ ਅਜੂਨੀ। ਕੀ ਬੋਲਣਾ ਹੈ? ਹਾਂ, ਹੁਣ ਆਜੂਨੀ ਨਹੀਂ ਕਹਿਣਾ। ਆਜੂਨੀ ਕਵਾਂਗੇ ਤੇ ਐੜੇ ਨੂੰ ਕੰਨਾ ਲੱਗੇਗਾ। ਇੱਥੇ ਐੜੇ ਨੂੰ ਕੰਨਾ ਨਹੀਂ ਹੈਗਾ। ਆਜੂਨੀ ਨਹੀਂ ਕਹਿਣਾ, ਅਜੂਨੀ। ਹਾਂ, ਐੜਾ ਨਾਲ ਲਾ ਕੇ ਅਜੂਨੀ ਕਹਿਣਾ। ਅੱਗੇ ਆਉਂਦਾ ਸੱਸੇ ਦੁਲਾਵਾਂ ਭੱਬੇ ਟਿੱਪੀ। ਹੁਣ ਹਾਂ, ਹੁਣ ਜਿਹੜੇ ਸੰਗਤਾਂ ਪਾਠ ਕਰਦੀਆਂ ਘਰਾਂ ਦੇ ਵਿੱਚ, ਉਹ ਬੋਲ ਜਾਂਦੀਆਂ ਸੈ ਭੰਗ। ਭੰਗ ਕਿਵੇਂ ਬਣੇਗਾ? ਜੇ ਇਸ ਤੇ ਅੱਗੇ, ਹਾਂ, ਜੇ ਅੱਗੇ ਗੱਗਾ ਲਾ ਦਈਏ, ਫਿਰ ਭੰਗ ਬਣਦਾ, ਸੈ ਭੰਗ। ਇੱਥੇ ਭੱਬੇ ਨੂੰ ਟਿੱਪੀ ਕੱਲੀ। ਆਪਾਂ ਮੁਹਾਰਨ ਵੀ ਸਿੱਖਿਆ ਸੀ ਐੜੇ ਟਿੱਪੀ, ਸੱਸੇ ਟਿੱਪੀ, ਹਾਹੇ ਟਿੱਪੀ। ਸੱਸੇ ਟਿੱਪੀ ਬੋਲਿਆ ਸੀ ਆਪਾਂ ਸੰਗ, ਐ ਟਿੱਪੀ ਬੋਲਿਆ ਸੀ। ਹਾਂ, ਉਵੇਂ ਭੱਬੇ ਟਿੱਪੀ ਬੋਲਣਾ ਹੈ। ਭੱਬੇ ਟਿੱਪੀ ਭੰਗ, ਭੱਬੇ ਟਿੱਪੀ, ਭੱਬੇ ਟਿੱਪੀ। ਹਾਂ, ਹੁਣ ਇਸ ਦਾ ਉਚਾਰਨ ਹੋ ਜਾਣਾ ਹੈ ਸੈ ਭੰਗ। ਹਾਂ, ਇੱਕ ਤਾਂ ਦੁਲਾਵਾਂ ਆ ਗਈਆਂ ਸੱਸੇ ਨੂੰ, ਇੱਕ ਭੱਬੇ ਟਿੱਪੀ ਆ ਗਈ, ਸੈ ਭੰਗ। ਹਾਂ, ਸੈ ਭੰਗ। ਅੱਗੇ ਆ ਗਿਆ ਗੁਰ ਪ੍ਰਸਾਦ। ਹਾਂ, ਹੁਣ ਜਿਵੇਂ ਤੁਸੀਂ ਮੂਲ ਮੰਤਰ ਦਾ ਉਚਾਰਨ ਸਿੱਖਿਆ ਸੀ ਤੇ ਵਿੱਚ ਕਈਆਂ ਨੇ ਪੜਿਆ ਸੀ ਗੁਰ ਪ੍ਰਸਾਦ। ਪ੍ਰਸਾਦ, ਪ੍ਰਸਾਦ ਤਾਂ ਬਣੇਗਾ ਜੇ ਸੱਸੇ ਦੇ, ਹਾਂ, ਸੱਸੇ ਦੇ ਪੈਰ ਵਿੱਚ ਬਿੰਦੀ ਲੱਗਦੀ, ਪ੍ਰਸਾਦ ਤਾਂ ਬਣਦਾ। ਇੱਥੇ ਹੈਗਾ ਕੱਲਾ ਸੱਸਾ। ਹਾਂ, ਤੁਹਾਨੂੰ ਨੌਲੇਜ ਪੂਰੀ ਆ। ਆ ਵੇਖੋ, ਗੁਰ ਪ੍ਰਸਾਦ ਬੋਲਣਾ ਹੈ, ਸੱਸਾ ਨਹੀਂ ਬੋਲਣਾ। ਜੇ ਸੱਸੇ ਦੇ ਪੈਰ ਵਿੱਚ ਬਿੰਦੀ ਲਾ ਦਈਏ ਤੇ ਅਰਥ ਬਦਲ ਜਾਂਦਾ ਹੈ, ਪ੍ਰਸਾਦ ਹੋ ਜਾਂਦਾ ਖਾਣ ਵਾਲਾ। ਪ੍ਰਸਾਦ ਖਾਂਦੇ ਆਪਾਂ, ਉਹਦੇ ਸੱਸੇ ਪੈਰ ਬਿੰਦੀ ਲਾ ਕੇ ਬੋਲਦੇ ਹਾਂ ਪ੍ਰਸਾਦ। ਇਹ ਗੁਰੂ ਦੀ ਕਿਰਪਾ ਦੁਆਰਾ, ਇਹਦਾ ਅਰਥ ਹੋਰ ਆ। ਗੁਰ ਪ੍ਰਸਾਦ ਬੋਲਣਾ, ਪ੍ਰਸਾਦ।
ਗੁਰੂ ਨਹੀਂ ਕਹਿਣਾ, ਗੁਰ। ਹਾਂ, ਗੁਰ ਪ੍ਰਸਾਦ। ਕੀ ਕਹਿਣਾ ਹੈ? ਕੀ ਕਹਿਣਾ ਹੈ? ਹਾਂ, ਗੁਰ ਪ੍ਰਸਾਦ। ਅੱਗੇ ਆ ਗਿਆ ਹੈ ਭੀ। ਹੁਣ ਇੱਥੇ ਤੁਸੀਂ ਇਸ ਦਾ ਉਚਾਰਨ ਸਿੱਖਿਆ ਸੀ ਤੇ ਕਈਆਂ ਨੇ ਕਹਿ ਦਿੱਤਾ ਹੈਪੀ ਸੱਚ। ਹੈਪੀ ਹੋਊਗਾ ਜੇ ਭੱਬੇ ਨੂੰ ਕੱਟ ਕੇ ਤੇ ਇੱਥੇ ਪੱਪਾ ਪਾ ਦੇ। ਹਾਂ, ਹੈਪੀ, ਪੱਪੇ ਦੀ ਆਵਾਜ਼ ਨਿਕਲੀ ਪਈ ਨਾ, ਪਰ ਇੱਥੇ ਭੱਬਾ। ਹਾਂ, ਭੱਬੇ ਦੀ ਆਵਾਜ਼ ਉਚਾਰਨ ਕਰਨੀ ਹੈ ਭੀ। ਹੈ ਵੀ ਨਹੀਂ ਕਹਿਣਾ। ਇੱਕ ਮਿੰਟ। ਹੁਣ ਇਹ ਕਹਿੰਦੇ ਹੈਬੀ ਸੱਚ। ਹੈਬੀ ਹੁੰਦਾ ਹੈ ਜੇ ਬੱਬੇ ਨੂੰ ਬਿਹਾਰੀ ਹੋਵੇਗੀ। ਠੀਕ ਆ? ਹਾਂ, ਹੈਬੀ ਵੀ ਨਹੀਂ ਕਹਿਣਾ। ਹਾਂ, ਭੱਬੇ ਨੂੰ ਬਿਹਾਰੀ ਹੈ, ਭੱਬੇ ਦੀ ਆਵਾਜ਼ ਉਚਾਰਨ ਕਰਨੀ ਹੈ ਭੀ। ਹੈ ਭੀ। ਨਾਨਕ ਹੋਸੀ, ਹਾਹੇ ਨੂੰ ਹੋੜਾ ਹੈ। ਹਾਂ, ਹੋਸੀ। ਹਾਂ, ਹੁਣ ਤੁਹਾਨੂੰ ਇਹ ਚਾਰਾਂ ਸ਼ਬਦਾਂ ਦੀ ਸਮਝ ਲੱਗ ਗਈ ਹੈ?
ਹਾਂਜੀ।
ਇਹਨੂੰ ਕੀ ਬੋਲਣਾ ਹੈ? ਇਹਨੂੰ ਕਹਿਣਾ ਹੈ ਸਹਿਬ। ਹਾਂ, ਇਹਨੂੰ ਕੀ ਬੋਲਣਾ ਹੈ? ਇਹਨੂੰ ਕੀ ਬੋਲਣਾ ਹੈ? ਹਾਂ, ਅੱਜ ਆਪਾਂ ਮੂਲ ਮੰਤਰ ਦਾ ਜਿਹੜਾ ਸਾਰਾ ਸ਼ੁੱਧ ਉਚਾਰਨ ਸਿੱਖ ਲਿਆ ਹੈ। ਸਿੱਖ ਲਿਆ ਨਾ?
ਹਾਂਜੀ।
ਕੱਲ ਆਪਾਂ ਮੁਹਾਰਨੀ ਸਿੱਖੀ ਸੀ ਤੇ ਇੱਕ ਓੰਕਾਰ ਦਾ ਉਚਾਰਨ ਸਿੱਖਿਆ ਸੀ। ਅੱਜ ਆਪਾਂ ਸਾਰਾ ਮੂਲ ਮੰਤਰ ਦਾ ਜਿਹੜੇ ਮੇਨ ਮੇਨ, ਜਿਹੜੀ ਸੰਗਤਾਂ ਆਮ ਮਿਸਟੇਕ ਕਰਦੀਆਂ, ਆਮ ਗਲਤੀਆਂ ਕਰਦੀਆਂ ਸੰਗਤਾਂ, ਆਪਾਂ ਉਸ ਦਾ ਉਚਾਰਨ ਦੱਸ ਰਹੇ ਹਾਂ। ਠੀਕ ਹੈ, ਬਾਕੀ ਆਪਾਂ ਸਾਰਾ ਸਹੀ ਪੜ੍ਹ ਲੈਂਦੇ ਹਾਂ, ਪਰ ਇਹ ਜਿਹੜੇ ਮੇਨ ਸ਼ਬਦ ਨੇ ਆਪਾਂ ਗਲਤ ਪੜ੍ਹ ਜਾਂਦੇ ਹਾਂ। ਸਾਰਾ ਆ ਗਿਆ ਸਾਰਿਆਂ ਨੂੰ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।